ਵਾਹਿਗੁਰੂ ਦੀ ਕਿਰਪਾ ਹੋਈ ਬਖਸ਼ੀ ਹੋਈ ਤਾਂ ਇਹੋ ਜਿਹੀ ਸੜਕ ਬਣਾ ਦੇਂਗੇ ਤੇ ਭੰਗੜਾ ਹੀ ਪਾਉਂਦੇ ਜੇ ਤੁਹਾਨੂੰ ਪਤਾ ਨਹੀਂ ਲੱਗਦਾ ਹੋਜੂ ਹੋਜੂਗਾ ਹੋਜੂ ਹੋਜੂ ਬਾਬਾ ਮੈਂ ਮੈਂ ਕਦੇ ਗਲਤ ਆਦਾ ਹੀ ਨਹੀਂ ਮੈਂ ਜ਼ਿੰਦਗੀ ਅਨਾਉ ਇਹ ਤਾਂ ਬੜੀ ਛੋਟੀ ਗੱਲਾ ਦਿਓ ਉਹ ਮੈਂ ਵੱਡਾ ਕਿ ਪੀਡਬਲਿਊਡੀ ਮਨਿਸਟਰ ਹੋ ਗਿਆ ਹੋ ਗਿਆ ਜੀ ਮਰਾਜ ਮੈਂ ਤਾਂ ਕਦੇ ਜਵਾਬ ਹੀ ਨਹੀਂ ਦਿੱਤਾ ਕਿਸੇ ਨੂੰ ਤੁਸੀਂ ਇਹ ਰਿਸ਼ਤਾ ਤੋੜ ਕੇ ਦਿੱਤਾ ਆਇਆ ਕਰੋ ਗੁਰਮਤਿ ਲਾ ਆਪਣਾ ਰਿਸ਼ਤਾ ਉਹਨੇ ਜੀ ਮੈਂ ਤਾਂ ਕਿਸੇ ਨੂੰ ਜਵਾਬ ਨਹੀਂ ਦਿੰਦਾ ਕੋਈ ਮੇਰੇ ਕੋਲ ਆਵੇ ਕੋਈ ਜਾਵੇ ਤਾਂ ਤੁਸੀਂ ਬਾਈਕਾਟ ਕੀਤਾ ਮੈਨੂੰ ਤਾਂ ਮੈਂ ਤਾਂ ਆਦਤ ਮੈਨੂੰ ਤੁਸੀਂ ਸੱਦ ਲਿਆ ਕਰੋ ਮੈਂ ਤੁਹਾਡੇ ਘਰ ਆ ਜਦ ਮੈਨੂੰ ਤਾਂ ਕੋਈ ਕੁਛ ਨਹੀਂ ਆਦਾ ਤੁਹਾਨੂੰ ਤਾਂ ਸ਼ਾਇਦ ਹਾਈ ਕਮਾਂਡ ਵਾਲੇ ਪੁੱਛ ਲੈਣ ਮੈਨੂੰ ਤਾਂ ਆਪਣੇ ਸਾਥੀ ਮੈਨੂੰ ਕੋਈ ਜਵਾਬ ਨਹੀਂ ਦਿੰਦੇ ਉਹ ਕੋਈ ਨਹੀਂ ਪਪਾ ਤੁਸੀਂ ਆ ਜਾ ਕਰੋ ਤੁਹਾਡੇ ਤੁਹਾਡੇ ਪਿਤਾ ਜੀ ਮੇਰੇ ਬੜੇ ਮਿੱਤਰ ਸਨ ਮੈਂ ਮੈਂ ਇੱਥੇ ਜਿੰਨੇ ਵੀ ਬੈਠੇ ਹੈ ਨਾ ਇਹਨਾਂ ਦੇ ਬਜ਼ੁਰਗ ਮੇਰੇ ਮਿੱਤਰ ਸਨ ਆ ਰਾਣਾ ਸਾਹਿਬ ਦੇ ਘਰੇ ਮੇਰਾ ਖਿਆਲ ਬਾਜਪੁਰ 10 ਸਾਰੀ ਰੋਟੀ ਖਾ ਕੇ ਆਇਆ ਤੁਹਾਡੇ ਪਿਤਾ ਜੀ ਨਾਲ ਆ ਮੋਫਰ ਬੈਠਾ ਮੋਫਰ ਸਾਹਿਬ ਤੁਹਾਡੇ ਘਰੇ ਰਾਤਾਂ ਰਹਿੰਦੇ ਆ ਹੁਣ ਪਰ ਮੈਨੂੰ ਤੁਸੀਂ ਕੁਛ ਆਖੀ ਜਾਓ ਹਾਂ ਕੁਛ ਨਹੀਂ ਨਹੀਂ ਮੈਂ ਮੋਫਰ ਨੂੰ ਆਦਾ ਹੁਣੇ ਵੀ ਮੈਨੂੰ ਨਿੰਦਾ ਮੈਂ ਇਹਨਾਂ ਦੇ ਪਿਤਾ ਜੀ ਇਲੈਕਸ਼ਨ ਲੜੇ ਉਦੋਂ ਮੈਂ ਇਹਨਾਂ ਦੇ ਘਰੇ 15 ਦਿਨ ਰਿਹਾ ਉਹ ਕਾਲੀ ਦਲ ਦੀ ਟਿਕਟ ਰਏ ਨੇ ਇਹਦਾ ਫਿਰਫੁਰ ਜਾਂਦਾ ਇਧਰ ਉਧਰ ਹੁਣ ਤਾਂ ਬੜਾ ਸੈਕੂਲਰ ਬਣ ਗਿਆ ਹੁਣ ਸੈਕੂਲਰ ਮੈਂ ਆਪ ਜੀ ਚਲੋ ਬਾਜਵਾ ਸਾਹਿਬ ਤ੍ਰਿਪਤ ਬਾਜਵਾ ਜੀ ਤੁਹਾਡੇ ਪਿਤਾ ਜੀ ਦੇ ਮੇਰੇ ਪਿੰਡ ਸੜਕ ਬਣਾਈਏ ਪੀਡਬਲੂ ਦੇ ਮਿਨਿਸਟਰ ਸਾਹਿਬ ਨੂੰ ਸਾਰੇ ਪੰਜਾਬ ਚ ਪਹਿਲੀ ਸੜਕ ਬਣੀ ਹੈ ਬਾਜਵਾ ਸਾਹਿਬ ਨੇ ਇਹਨਾਂ ਦੇ ਪਿਤਾ ਜੀ ਸਾਡੇ ਨਾਲ ਇਨੀ ਦੋਸਤੀ ਸੀ ਇਹ ਪਾਰਟੀਆਂ ਹੋਰ ਚੀਜ਼ ਹੈ ਤੱਲਕ ਹੋ ਚੀਜ਼ ਹੈ ਮੈਂ ਤੁਹਾਡਾ ਸਾਰਿਆਂ ਦਾ ਸਤਿਕਾਰ ਕਰਦਾ ਕੋਈ ਫਰਕ ਹੈ ਕਿਸੇ ਦਾ ਕਰਦਾ